ਬਹੁਤ ਲੋਕਾਂ ਦੇ ਸਵਾਲ ਇਹ ਨੇ ਕਿ ਐਮਐਲਏ ਸਾਹਿਬ ਨਹੀਂ ਬੁਲਾਏ ਜਾਂਦੇ, ਕਿ ਜਦੋਂ ਵੀ ਪ੍ਰੋਗਰਾਮ ਹੁੰਦਾ ਇਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਤੇ ਤੁਸੀਂ ਵੀ ਆਏ ਹੋ, ਕਿ ਲੋਕਲ ਐਮਐਲਏ ਨੂੰ ਕਿਉਂ ਬੁਲਾਇਆ ਜਾ ਰਿਹਾ ਜੀ?
ਬੁਲਾਇਆ ਹੋਏਗਾ, ਬੁਲਾਇਆ ਹੋਏਗਾ। ਦੇਖੋ, ਮੈਂ ਥੋੜ੍ਹਾ ਜਿਹਾ ਫਲੱਡਸ ਵਿੱਚ ਸੀਗਾ, ਮੇਰਾ ਤਾਂ ਬਹੁਤ ਅੱਛੇ ਉਹਨਾਂ ਦੇ ਨਾਲ ਹੈਗਾ ਜੀ
ਹਾਂਜੀ। ਅੱਛਾ, ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਮਿਲਦੇ ਰਹਿੰਦੇ ਹੋ। ਸਰ, ਇੱਕ ਮੰਗ ਇਸ ਇਲਾਕੇ ਦੀ ਹੋਰ ਹੈ, ਥਾਣੇ ਦੀ ਹਾਲਤ ਥੋੜ੍ਹੀ ਖਸਤਾ ਹੈ, ਕਾਫੀ ਮੁਲਾਜ਼ਮਾਂ ਨੂੰ ਬੜਾ ਮੁਸ਼ਕਲ ਹੁੰਦਾ ਹੈ, ਉਸ ਤੋਂ ਉੱਪਰ ਪੋਲੀਥੀਨ ਪਾ ਕੇ ਉਹਨਾਂ ਨੂੰ ਸਰਨਾ ਪੈ ਰਿਹਾ ਜੀ, ਕਾਫੀ ਵੱਡਾ ਨੁਕਸਾਨ ਹੋ ਸਕਦਾ।
ਉਹ ਵੀ ਮੈਂ ਕਰ
ਸਰ, ਇੱਕ ਐਂਬੂਲੈਂਸ ਦੀ ਬਹੁਤ ਮੰਗ ਹੈ ਲੋਕਾਂ ਦੀ ਕਿ ਇੱਥੇ ਐਂਬੂਲੈਂਸ
ਨਹੀਂ, ਔਰ ਥੋੜ੍ਹਾ ਜਿਹਾ ਦੀ ਬਾਉਂਡਰੀ ਵਾਲ ਦਾ ਵੀ ਇਸ਼ੂ, ਮੈਨੂੰ ਤਿੰਨ ਚਾਰ ਇਸ਼ੂਜ਼ ਦੱਸਿਆ ਉਹਨਾਂ ਨੇ, ਮੈਂ ਸਾਰੇ ਕਰਵਾ ਕੇ।
ਇੱਕ ਐਕਸਰੇ ਮਸ਼ੀਨਾਂ ਬੰਦ ਨੇ।
ਐਕਸਰੇ ਮਸ਼ੀਨ ਦਾ ਵੀ ਮੈਂ ਉਹਦਾ ਓਵਰਹਾਲ ਕਰਾ ਦਿੰਦਾ। ਔਰ
ਇੱਥੇ ਇੱਥੇ ਐਕਸਰੇ ਦੀ ਮਸ਼ੀਨ ਪਈ ਆ, ਕੋਈ ਡਾਕਟਰ ਨਹੀਂ ਹੈ। ਕਿ ਵੀ ਹਸਪਤਾਲ ਨੂੰ ਬਾਉਂਡਰੀ ਬਾਹਰ ਨਹੀਂ, ਪਾਣੀ ਖੜਾ ਵਿੱਚ, ਠੀਕ ਹੈ, ਬਾਉਂਡਰੀ ਬਾਹਰ ਨਹੀਂ ਹੈਗੀ।
ਇੱਥੇ ਨਾ ਡੋਪ ਟੈਸਟ ਦੀ, ਡੋਪ ਟੈਸਟ ਇਹਨਾਂ ਨੂੰ ਮੋਹਾਲੀ ਜਾਣਾ ਪੈਂਦਾ ਜੀ, ਪੰਜ ਛੇ ਥਾਣੇ ਪੈਂਦੇ ਆ ਤਾਂ ਕਾਫੀ ਦੂਰ ਪੈਂਦਾ ਜੀ। ਇੱਥੇ ਅਗਰ ਮੋਹਾ ਕੁਰਾਲੀ ਹੋ ਜੇ ਜਾਂ ਇੱਥੇ ਹੋ ਜੇ। ਪੰਜਾਬ ਸਰਕਾਰ ਦੇ ਸਿਹਤ ਮੰਤਰੀ ਬਲਵੀਰ ਸਿੰਘ ਅੱਜ ਬੂਥਗੜ੍ਹ ਮੁੱਢਲੀ ਸਿਹਤ ਕੇਂਦਰ ਦੇ ਵਿੱਚ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਨਵੀਆਂ ਸੇਵਾਵਾਂ ਸ਼ੁਰੂ ਕੀਤੀਆਂ ਨੇ। ਇਸ ਨੂੰ ਲੈ ਕੇ ਕਾਫੀ ਜਿਹੜੇ ਡਾਕਟਰ ਸਾਹਿਬਾਨ, ਐਸਐਮਓ, ਸਿਵਲ ਸਰਜਨ ਇਸ ਜਗ੍ਹਾ ਉੱਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਗੱਲਬਾਤ ਕਰਦੇ ਆ ਉਹਨਾਂ ਨਾਲ ਕਿ ਜਿਹੜੇ ਇਸ ਜਗ੍ਹਾ ਉੱਤੇ ਨਵੀਆਂ ਸੇਵਾਵਾਂ ਸ਼ੁਰੂ ਕੀਤੀਆਂ ਨੇ ਉਹਦੇ ਵਿੱਚ ਕੀ ਕੀ ਜਿਹੜਾ ਇਲਾਜ ਹੋਏਗਾ। ਤਾਂ ਇਸ ਨੂੰ ਲੈ ਕੇ ਡਾਕਟਰ ਬਲਵੀਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਮੰਤਰੀ ਸਾਹਿਬ ਅੱਜ ਪਹੁੰਚੇ ਹੋ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਹਾਂਜੀ ਹਾਂਜੀ।
ਅੱਜ ਨਵੀਆਂ ਸੇਵਾਵਾਂ ਸ਼ੁਰੂ ਕੀਤੀਆਂ ਨੇ, ਇੱਕ ਮਾਨਸਿਕ ਰੋਗ ਨੂੰ ਲੈ ਕੇ, ਦੂਜੇ ਪਾਸੇ ਨਸ਼ਿਆਂ ਨੂੰ ਲੈ ਕੇ, ਇਹ ਸਿਹਤ ਦੇ ਵਿੱਚ ਇਲਾਜ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ।
ਉਹ ਸਾਰਾ ਇਹਦਾ ਪਾਰਟ ਹੀ ਹੈਗਾ ਜੀ। ਇਹਦੇ 'ਚ ਜਿਹੜੇ ਸਾਡੇ ਪੀਜੀਆਈ ਤੋਂ ਜਿਵੇਂ ਸਾਈਕੈਟ੍ਰਿਸਟ ਆਏ ਆ, ਸੀਨੀਅਰ ਡਾਕਟਰਸ ਆਏ ਆ, ਤਿੰਨ ਸਾਡੇ ਸਿਵਲ ਸਰਜਨ ਹੈ, ਜਿਹੜੇ ਅ, ਤੁਹਾਡੇ ਸੀਐਚਓਜ਼ ਹੈਗੇ, ਕਮਿਊਨਿਟੀ ਹੈਲਥ ਅਫਸਰਸ, ਇਹਨਾਂ ਨੂੰ ਟ੍ਰੇਨਿੰਗ ਦੇਣੀ ਹੈ, ਕਿਉਂਕਿ ਜਿਹੜੇ ਮਾਈਂਡਸ ਦੀਆਂ ਬਿਮਾਰੀਆਂ ਹੈਗੀਆਂ, ਜਿਵੇਂ ਤਾਂ ਜਿਹੜਾ ਤਾਂ ਤੁਹਾਡੇ ਪਾਣੀ ਨਾਲ ਜਾਂ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਡੈਂਗੀ, ਚਿਕਨਗੁਨੀਆ, ਮਲੇਰੀਆ, ਇਹਦੇ 'ਚ ਬੰਦੇ ਦਵਾਈ ਲੈਣ ਵੀ ਆ ਜਾਂਦੇ, ਇਹਦੇ 'ਚ ਕੋਈ ਇਸ਼ੂ ਨਹੀਂ ਹੈ। ਲੇਕਿਨ ਜਿਹੜੀਆਂ ਮਾਈਂਡ ਦੀਆਂ ਬਿਮਾਰੀਆਂ ਹੈਗੀਆਂ, ਜਿਹੜੀਆਂ ਸਾਈਕੈਟ੍ਰਿਕ ਇਲਨੈਸਸ ਆ, ਉਹਦੇ 'ਚ ਨਾ ਲੋਕ ਆਉਂਦੇ ਨਹੀਂ ਆ, ਉਹਦੇ 'ਚ ਜਿਹੜੇ ਅੱਗੇ ਸਟਾਫ ਹੈ ਉਹਨਾਂ ਨੂੰ ਵੀ ਪੂਰੀ ਅਵੇਅਰਨੈਸ ਨਹੀਂ ਹੈ। ਸੋ ਉਹਨਾਂ ਦੀ ਟ੍ਰੇਨਿੰਗ ਕਰਾਂਗੇ ਤਾਂ ਕਿ ਜਿਹੜਾ ਹੈਗਾ ਉਹ ਪਿੰਡ ਦੇ ਲੈਵਲ ਤੇ ਕੰਮ ਕਰਕੇ ਜਿਹੜਾ ਸਟਿਗਮੇ ਨੂੰ ਖਤਮ ਕਰਨ ਉਹ। ਤੇ ਇਹ ਉਹਨਾਂ ਦੀ ਟ੍ਰੇਨਿੰਗ ਵੀ ਹੋਏਗੀ, ਉਹਨਾਂ ਨੂੰ ਦਵਾਈਆਂ ਵੀ ਦੇਵਾਂਗੇ, ਔਰ ਇਹਦੇ ਨਾਲ ਜਿਹੜਾ ਗਰਾਸ ਰੂਟ ਦੇ ਲੈਵਲ ਤੇ ਜਿਹੜਾ ਪਿੰਡ ਦੇ ਵਿੱਚ ਉੱਥੇ ਹੀ ਜਿਹੜੇ ਜੇ ਉਹਨੂੰ ਦਵਾਈ ਮਿਲ ਜਾਏਗੀ ਤਾਂ ਆਦਮੀ ਲੈ ਲੇਗਾ, ਲੇਕਿਨ ਉਹ ਸ਼ਹਿਰ ਵਿੱਚ ਸਾਈਕੈਟ੍ਰਿਸਟ ਕੋਲ ਜਾਣ ਤੋਂ ਰਿਲੈਕਟੈਂਟ ਹੁੰਦਾ। ਉਹ ਬਹੁਤ ਘੱਟ ਬੰਦਿਆਂ ਨੂੰ ਲੋੜ ਪਏਗੀ, ਜਿਹੜੇ ਮੈਜੋਰਟੀ ਬੰਦੇ ਆ ਅੱਸੀ ਨੱਬੇ ਪਰਸੈਂਟ ਉਹਨਾਂ ਦਾ ਇਲਾਜ ਇਹ ਡਾਕਟਰ ਕਰ ਸਕਣਗੇ ਟ੍ਰੇਨਿੰਗ।
ਸਰ, ਇੱਕ ਨੁੱਕੜ ਨਾਟਕ ਵੀ ਤਿਆਰ ਕਰ ਰਹੇ ਹੋ ਤੁਸੀਂ ਪਿੰਡਾਂ ਵਿੱਚ ਕਰਨ ਵਾਸਤੇ?
ਇਹਦੇ ਵਿੱਚ ਉਹ ਜਿਹੜਾ ਉਹ ਪੀਜੀਆਈ ਨੇ ਸਪੈਸ਼ਲੀ ਜਿਹੜਾ ਹੈਗਾ ਆਈਸੀਐਮਆਰ ਦਾ ਪ੍ਰੋਜੈਕਟ, ਉਹਦਾ ਪਾਰਟ ਹੈ ਇੱਕ ਸਟਰੀਟ ਪਲੇ, ਨੁੱਕੜ ਨਾਟਕ ਜਿਹਨੂੰ, ਔਰ ਉਹਦੇ 'ਚ ਜਿਹੜੇ ਹੈਗੇ ਪੈਂਫਲੇਟ, ਪੋਸਟਰਸ, ਲੋਕਾਂ ਨੂੰ ਅਵੇਅਰਨੈਸ ਕਰਨਾ ਔਰ ਜਿੱਦਾਂ ਦੇ ਸੈਮੀਨਾਰ ਕਰਨਾ, ਇਹ ਜਾ ਕੇ ਸਾਰਾ ਉਹਦਾ ਪਾਰਟ ਹੈ।
ਹਾਂਜੀ ਸਰ, ਇੱਕ ਐਂਬੂਲੈਂਸ ਦੀ ਬਹੁਤ ਮੰਗ ਹੈ ਲੋਕਾਂ ਦੀ ਕਿ ਇੱਥੇ ਐਂਬੂਲੈਂਸ
ਨਹੀਂ, ਔਰ ਥੋੜ੍ਹਾ ਜਿਹਾ ਦੀ ਬਾਉਂਡਰੀ ਵਾਲ ਦਾ ਵੀ ਇਸ਼ੂ, ਮੈਨੂੰ ਤਿੰਨ ਚਾਰ ਇਸ਼ੂਜ਼ ਦੱਸਿਆ ਉਹਨਾਂ ਨੇ, ਮੈਂ ਸਾਰੇ ਕਰਵਾ ਕੇ।
ਇੱਕ ਐਕਸਰੇ ਮਸ਼ੀਨਾਂ ਬੰਦ ਨੇ।
ਐਕਸਰੇ ਮਸ਼ੀਨ ਦਾ ਵੀ ਮੈਂ ਉਹਦਾ ਓਵਰਹਾਲ ਕਰਾ ਦਿੰਦਾ। ਔਰ ਇੱਕ ਇੱਕ ਜਿਹੜਾ ਤੁਹਾਡੇ ਜਿਹੜਾ ਹੈਗਾ ਨਾ ਜੀ ਆਪਣਾ ਜਿਹੜਾ ਘੱਟੋ ਘੱਟ ਜਿਹੜਾ ਹੈਗਾ ਉਹ ਅ, ਉਹਨਾਂ ਦਾ ਜਿਹੜਾ ਇੱਕ ਅ, ਆਪਣਾ ਕੋਈ ਟੈਕਨੀਕਲ ਬੰਦਾ ਜਿਹੜਾ ਕ- ਕਰਨ ਵਾਸਤੇ, ਜੇ ਚਲੋ ਡਾਕਟਰਾਂ ਦੀ ਥੋੜ੍ਹੀ ਸ਼ਾਰਟੇਜ ਹੈਗੀ ਆ, ਬਟ ਜਿਹੜਾ ਟੈਕਨੀਸ਼ੀਅਨ ਹੈਗਾ, ਜਿਹੜਾ ਐਕਸਰੇ ਟੈਕਨੀਸ਼ੀਅਨ ਆ, ਉਹ ਉਹਦੀ ਮੈਂ ਡਿਊਟੀ ਲਗਾ ਦਾਂਗਾ, ਜਿਹੜਾ ਕਿ ਰੈਗੂਲਰਲੀ ਇੱਥੇ ਆਇਆ ਕਰੇਗਾ, ਹਫਤੇ ਦੇ ਵਿੱਚ ਆ ਕੇ ਐਕਸਰੇ ਵਗੈਰਾ ਕਰ ਦਿਆ ਕਰੇਗਾ।
ਹਾਂਜੀ ਸਰ,
ਹਸਪੀਟਲ ਦੀ ਗੱਲ ਆਉਂਦੀ ਹੈ, ਸੀਐਚਸੀ ਦੀ ਗੱਲ ਆਉਂਦੀ ਹੈ, ਉਸ ਨੂੰ ਬਾਰ-ਬਾਰ ਅਪਗ੍ਰੇਡ ਕਰਨ ਦੀ ਗੱਲ ਤਾਂ ਕੀਤੀ ਜਾਂਦੀ ਹੈ, ਲੇਕਿਨ ਹਜੇ ਤੱਕ ਉਹ ਅਪਗ੍ਰੇਡ ਨਹੀਂ ਹੋਇਆ।
ਦੇਖੋ, ਜਿੰਨੇ ਸਾਡੇ ਕੋਲ ਨਾ ਜੀ ਇੱਕ ਸੌ ਬਾਹਠ ਸੀਐਚਸੀਜ਼ ਹੈਗੇ ਆ, ਉਹਨੂੰ ਅਪਗ੍ਰੇਡ ਕਰਨਾ ਇੱਕ ਚੀਜ਼ ਹੈ। ਪਹਿਲਾਂ ਉੱਥੇ ਮੈਂ ਸਰਵਿਸਿਜ਼ ਤੇ ਫੋਕਸ ਕਰ ਰਿਹਾ। ਹੁਣ ਇੱਕ ਹਜ਼ਾਰ ਡਾਕਟਰਸ ਆ ਰਹੇ ਆ, ਹਰ ਇੱਕ ਸੀਐਚਸੀ 'ਚ ਚਾਰ ਚਾਰ ਪੰਜ ਪੰਜ ਡਾਕਟਰਸ ਮੈਡੀਕਲ ਅਫਸਰ ਹੋਣਗੇ। ਚੌਵੀ ਘੰਟੇ ਦੀ ਐਮਰਜੈਂਸੀ ਹੋਏਗੀ, ਡਿਲੀਵਰੀਜ਼ ਹੋਣਗੀਆਂ ਔਰ ਉਹਦੇ ਨਾਲ ਨਾਲ ਜਿਹੜਾ ਹੈਗਾ ਉਹ ਹਾਰਟ ਅਟੈਕ, ਮਤਲਬ ਬ੍ਰੇਨ ਸਟ੍ਰੋਕ, ਜਿਹੜੇ ਜਿਹੜੀ ਕੋਈ ਵੀ ਐਮਰਜੈਂਸੀ ਆਏਗੀ, ਰੋਡ ਸਾਈਡ ਐਕਸੀਡੈਂਟ, ਹੋਰ ਕੋਈ ਚੀਜ਼ ਹੋ ਗਿਆ, ਉਹਨਾਂ ਸਾਰਿਆਂ ਦਾ ਉੱਥੇ ਪਹਿਲਾਂ ਬੰਦੋਬਸਤ ਕਰ ਰਹੇ ਆ। ਪਹਿਲਾਂ ਉਹਨਾਂ ਨੂੰ ਜਿਹੜੀਆਂ ਐਗਜ਼ਿਸਟਿੰਗ ਫੈਸਿਲਿਟੀਜ਼ ਆ, ਉਹਨਾਂ ਨੂੰ ਉਹਨਾਂ ਦੀ ਪ੍ਰੋਪਰ ਯੂਟਿਲਾਈਜੇਸ਼ਨ ਕਰਨਾ, ਅੰਡਰ ਯੂਟਿਲਾਈਜ਼ਡ ਆ, ਉਹਨਾਂ ਦੀ ਪ੍ਰੋਪਰ ਯੂਟਿਲਾਈਜੇਸ਼ਨ ਕਰੀਏ। ਉਸ ਤੋਂ ਬਾਅਦ ਆਪਾਂ ਜਿਵੇਂ ਜਿਵੇਂ ਕੰਮ ਵਧੇਗਾ, ਜਿਵੇਂ ਤੀਹ ਬੈੱਡ ਭਰ ਜਾਣਗੇ, ਆਪਣੇ ਆਪ ਬੈੱਡ ਹੋਰ ਲੱਗ ਜਾਣਗੇ ਜੀ ਉਹ ਉਹਦੇ 'ਚ।
ਸਰ, ਇਸ ਨੂੰ ਵੀ ਚੌਵੀ ਘੰਟੇ ਵਾਸਤੇ ਮੰਗ ਕਹਿ ਰਹੇ ਕਿ ਲੋਕ ਕਹਿੰਦੇ ਕਿ ਇੱਥੇ ਚੌਵੀ ਘੰਟੇ ਵਾਸਤੇ ਹੋ ਜੇ।
ਡਾਕਟਰ ਆਉਣਗੇ, ਡਾਕਟਰ ਸਟਾਫ ਦੀ ਸ਼ਾਰਟੇਜ।
ਨਾਈਟ ਵਿੱਚ ਚੌਵੀ ਘੰਟੇ ਸਰ ਬਹੁਤ ਲੋੜ ਹੈ, ਕਿਉਂਕਿ ਇੱਥੇ ਥਾਣੇ ਹੀ ਪੈਂਦੇ ਨੇ, ਐਮਆਰ ਰਿਪੋਰਟ ਕੱਟਣੀ ਹੈ ਕਿ ਐਕਸੀਡੈਂਟ ਏਰੀਆ।
ਲਾਈਟ ਦਾ ਤਾਂ ਮੈਂ ਹੌਟ ਸਾਰੇ ਸਾਰੇ ਹਸਪਤਾਲਾਂ 'ਚ ਹੌਟਲਾਈਨ ਕਨੈਕਸ਼ਨ ਕਰਾ ਰਿਹਾ, ਇਹਨਾਂ ਦਾ ਵੀ ਕਰਾ ਦਾਂਗਾ।
ਸਰ, ਇੱਕ ਸਵਾਲ ਹੋਰ ਹੈ ਕਿ ਇੱਥੇ ਬਹੁਤ ਹਾਂਜੀ, ਬਹੁਤ ਲੋਕਾਂ ਦੇ ਸਵਾਲ ਇਹ ਨੇ ਕਿ ਐਮਐਲਏ ਸਾਹਿਬ ਨਹੀਂ ਬੁਲਾਏ ਜਾਂਦੇ, ਕਿ ਜਦੋਂ ਵੀ ਪ੍ਰੋਗਰਾਮ ਹੁੰਦਾ ਇਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਤੇ ਤੁਸੀਂ ਵੀ ਆਏ ਹੋ, ਕਿ ਲੋਕਲ ਐਮਐਲਏ ਨੂੰ ਕਿਉਂ ਬੁਲਾਇਆ ਜਾ ਰਿਹਾ ਜੀ?
ਵੀ ਹੋਏਗਾ ਨਾ। ਨਹੀਂ ਨਹੀਂ ਬੁਲਾਇਆ ਹੋਏਗਾ, ਬੁਲਾਇਆ ਹੋਏਗਾ, ਬੁਲਾਇਆ ਹੋਏਗਾ। ਦੇਖੋ, ਮੈਂ ਥੋੜਾ ਜਿਹਾ ਫਲੱਡਸ ਵਿੱਚ ਸੀਗਾ, ਮੇਰਾ ਤਾਂ ਬਹੁਤ ਅੱਛੇ ਉਹਨਾਂ ਦੇ ਨਾਲ ਹੈਗਾ ਜੀ, ਮਤਲਬ she is like my daughter and ਜਿਹੜੇ ਆਪਣੇ ਡਾਕਟਰ ਅਨਮੋਲ ਜੀ ਆ, ਕੋਈ ਇਦਾਂ ਦੀ ਗੱਲ ਨਹੀਂ ਆ, ਸਾਡਾ ਆਪਸ ਬਹੁਤ ਪਿਆਰ ਹੈਗਾ ਜੀ। ਇਹ ਤਾਂ ਬਾਈ ਚਾਂਸ ਹੋ ਗਿਆ ਇਹ।
ਹੜ੍ਹਾਂ ਹੜ੍ਹ ਕਾਫੀ ਹੜ੍ਹ ਆਏ ਹੋਏ ਨੇ, ਕਾਫੀ ਪਾਣੀ ਆਇਆ ਹੋਇਆ, ਉਹਦੇ ਵਿੱਚ ਸ- ਸ- ਸਿਹਤ ਸਹੂਲਤਾਂ ਨੂੰ ਲੈ ਕੇ।
ਸਾਰੇ ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਦੌਰਾ ਕਰਕੇ ਆਇਆ ਜੀ। ਉੱਥੇ ਸਾਡੇ ਲਾਸਟ ਜਿੱਥੇ ਤੱਕ ਲੋਕ ਨਾ, ਜਿੱਥੇ ਕੁਝ ਵੀ ਨਹੀਂ ਜਾਂਦਾ, ਜਿੱਥੇ ਬੋਟ ਤੇ ਲੋਕ ਬੋਟ ਨਾਲ ਕਰ ਰਹੇ, ਉੱਥੇ ਵੀ ਦਵਾਈਆਂ ਪਹੁੰਚ ਰਹੀਆਂ, ਪਾਣੀ ਪਹੁੰਚ ਰਿਹਾ, ਈਵਨ ਜਿਹੜੇ ਤੁਹਾਡੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜੀ ਹੈਗੀ ਆ ਐਨੀਮਲ ਫੀਡ ਪਹੁੰਚ ਰਹੀ ਆ। ਵਟਰਨਰੀ ਦੇ ਡਾਕਟਰ, ਸਾਡੇ ਡਾਕਟਰ ਜਾ ਕੇ, ਪੈਰਾਮੈਡਿਕਸ ਜਾ ਕੇ ਅਸੀਂ ਲਾਸਟ ਬੰਦੇ ਤੱਕ ਜਿਹੜੀ ਹੈਗੀ ਸਾਰੀ ਏਡ ਪਹੁੰਚਾ ਰਹੇ ਹਾਂ ਹਰ ਤਰ੍ਹਾਂ ਦੀ, ਖਾਣਾ ਵੀ, ਪਾਣੀ ਵੀ ਔਰ ਦਵਾਈਆਂ ਵੀ, ਸਾਰਾ ਕੁਝ ਪਹੁੰਚਾ ਰਹੇ ਹਾਂ।
ਅੱਛਾ, ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਮਿਲਦੇ ਰਹਿੰਦੇ ਹੋ। ਸਰ, ਇੱਕ ਮੰਗ ਇਸ ਇਲਾਕੇ ਦੀ ਹੋਰ ਹੈ, ਥਾਣੇ ਦੀ ਹਾਲਤ ਥੋੜੀ ਖਸਤਾ ਹੈ, ਕਾਫੀ ਮੁਲਾਜ਼ਮਾਂ ਨੂੰ ਬੜਾ ਮੁਸ਼ਕਲ ਹੁੰਦਾ ਹੈ, ਉਸ ਤੋਂ ਉੱਪਰ ਪੋਲੀਥੀਨ ਪਾ ਕੇ ਉਹਨਾਂ ਨੂੰ ਸਰਨਾ ਪੈ ਰਿਹਾ ਜੀ, ਕਾਫੀ ਵੱਡਾ ਨੁਕਸਾਨ ਹੋ ਸਕਦਾ।
ਉਹ ਵੀ ਮੈਂ ਕਨਵੇ ਕਰ ਦਾਂਗਾ, ਉਹ ਵੀ ਕਰਵਾ ਦਾਂਗਾ। ਇਹ ਤਾਂ ਐਸਐਸਪੀ ਨੂੰ ਸਾਹਿਬ ਨੂੰ ਕਹਿ ਕੇ ਹੁਣੇ।
ਮੰਤਰੀ ਸਾਹਿਬ, ਇੱਕ ਹੋਰ ਰਿਕੁਐਸਟ ਸੀ ਕਿ ਇੱਥੇ ਨਾ ਡੋਪ ਟੈਸਟ ਦੀ, ਕਿ ਡੋਪ ਟੈਸਟ ਇਹਨਾਂ ਨੂੰ ਮੋਹਾਲੀ ਜਾਣਾ ਪੈਂਦਾ ਜੀ, ਪੰਜ ਛੇ ਥਾਣੇ ਪੈਂਦੇ ਆ ਤਾਂ ਕਾਫੀ ਦੂਰ ਪੈਂਦਾ ਜੀ। ਇੱਥੇ ਅਗਰ ਮੋਹਾ ਕਰਾਲੀ ਹੋ ਜੇ ਜਾਂ ਇੱਥੇ ਹੋ ਜੇ।
ਉਹਨੂੰ ਕੋਈ ਛੱਡ ਹੀ ਦਿਓ ਇਹ।
ਹਾਂਜੀ।
ਛੱਡ ਹੀ ਦਿਓ। ਚਲੋ ਕਰਾ ਦਾਂਗੇ ਜੀ, ਕਰਾ ਦਾਂਗੇ, ਕਰਾ ਦਾਂਗੇ।
ਕਰਾ ਦਿਓ ਜੀ। ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਡਾਕਟਰ ਬਲਵੀਰ ਸਿੰਘ ਮੰਤਰੀ ਸੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਸਿਹਤ ਸਹੂਲਤਾਂ ਜਿਹੜੀਆਂ ਲਗਾਤਾਰ ਖਰਾਬ ਸੀ ਉਹਨਾਂ ਨੂੰ ਸਹੀ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਤਾਂ ਕਾਫੀ ਜਿਹੜੇ ਲੋਕਾਂ ਦੀ ਮੰਗਾਂ ਸੀ ਕਿ ਇਸ ਜਗ੍ਹਾ ਉੱਤੇ, ਤਾਂ ਕਾਫੀ ਮੰਗਾਂ ਸੀ ਕਿ ਕਿਤੇ ਨਾ ਕਿਤੇ ਬਾਉਂਡਰੀ ਵਾਲ ਹੋਏ ਤੇ ਦੂਜੇ ਪਾਸੇ ਤੇ ਨਾਲ ਦੀ ਨਾਲ ਤੁਹਾਡੀ ਮੰਗ ਸੀ ਕਿ ਇੱਥੇ ਬਾਉਂਡਰੀ ਵਾਲ ਹੋਏ ਤੇ ਐਂਬੂਲੈਂਸ, ਕੀ ਗੱਲਬਾਤ ਹੋਈ ਮੰਤਰੀ ਸਾਹਿਬ ਨਾਲ?
ਐਂਬੂਲੈਂਸ ਹੈਗੀ ਜੀ ਇੱਥੇ ਇੱਥੇ ਐਕਸਰੇ ਦੀ ਮਸ਼ੀਨ ਪਈ ਆ, ਕੋਈ ਡਾਕਟਰ ਨਹੀਂ ਹੈ।
ਹੂੰ
ਇੱਕ ਵੀ ਹਸਪਤਾਲ ਨੂੰ ਬਾਉਂਡਰੀ ਬਾਹਰ ਨਹੀਂ, ਪਾਣੀ ਖੜਾ ਵਿੱਚ।
ਠੀਕ ਹੈ, ਬਾਉਂਡਰੀ ਬਾਹਰ ਨਹੀਂ ਹੈਗੀ। ਅਸੀਂ ਇਹਨਾਂ ਵੀ ਮੰਤਰੀ ਸਾਹਿਬ ਭਾਈ ਮੰਗ ਕਰਦੇ ਹਾਂ ਵੀ ਇਹ ਕੰਮ ਪੱਕਾ ਹੋਣਾ ਚਾਹੀਦਾ ਸਾਡਾ।
ਹਸਪਤਾਲ ਦੀ ਮੰਗ ਉੱਠ ਰਹੀ ਚੌਵੀ ਘੰਟੇ ਵਾਸਤੇ।
ਹਾਂਜੀ, ਚੌਵੀ ਘੰਟੇ ਇਹ ਜੀ ਐਮਰਜੈਂਸੀ ਦਾ ਖੁੱਲ੍ਹੀ, ਇੱਥੇ ਚੌਵੀ ਘੰਟੇ ਡਾਕਟਰ ਰਹਿਣਾ ਚਾਹੀਦਾ। ਕੋਈ ਐਕਸੀਡੈਂਟ ਹੋਣੇ, ਬੜੇ ਰੋਡ ਪਰ ਪਿੰਡ ਹੈ ਸਾਡਾ, ਬਹੁਤ ਐਕਸੀਡੈਂਟ ਹੋਣੇ, ਬ- ਲੋਕਾਂ ਨੂੰ ਪੀਜੀਆਈ ਜਾਣਾ ਪੈਂਦਾ। ਆਹ ਇਲਾਕੇ ਦੀ ਬੜੀ ਭਾਰੀ ਮੰਗ ਹੈ ਸਾਡੀ।
ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਜੀ?
ਹਾਂਜੀ, ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਮੈਂ ਇਹਨਾਂ ਨੂੰ ਨਾ ਵੀ ਜਲਦੀ ਤੋਂ ਜਲਦੀ ਠੀਕ ਕਰੂੰਗਾ।
ਠੀਕ ਹੈ, ਬਿਲਕੁਲ। ਦੇਖੋ ਕਿ ਅ, ਬੂਥਗੜ੍ਹ ਜਿਹੜੀ ਮੁੱਢਲੀ ਸਿਹਤ ਕੇਂਦਰ ਹੈ, ਤਾਂ ਉੱਥੇ ਜਿਹੜੇ ਅੱਜ ਡਾਕਟਰ ਬਲਵੀਰ ਸਿੰਘ ਪਹੁੰਚੇ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਅ, ਨਸ਼ਿਆਂ ਨੂੰ ਲੈ ਕੇ ਤੇ ਦੂਜੇ ਪਾਸੇ ਮਾਨਸਿਕ ਰੋਗਾਂ ਨੂੰ ਲੈ ਕੇ ਸਿਹਤ ਪ੍ਰਣਾਲੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਤਾਂ ਉਸ ਦੇ ਵਿੱਚ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਚਾਰੇ ਪਾਸੇ ਜਿਹੜੀ ਹਸਪਤਾਲ ਦੀ ਬਾਉਂਡਰੀ ਹੈ ਤੇ ਦੂਜੇ ਪਾਸੇ ਤੇ ਐਂਬੂਲੈਂਸ ਘੱਟ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ ਤੇ ਨਾਲ ਦੀ ਨਾਲ ਇੱਥੇ ਚੌਵੀ ਘੰਟੇ ਡਾਕਟਰ ਹੋਣੇ ਚਾਹੀਦੇ ਨੇ। ਐਕਸਰੇ ਮਸ਼ੀਨਾਂ ਦੀ ਘਾਟ ਹੈ, ਜਿਸ ਨੂੰ ਲੈ ਕੇ ਭਰੋਸਾ ਦਿੱਤਾ ਮੰਤਰੀ ਸਾਹਿਬ ਨੇ ਕਿ ਜਲਦੀ ਹੀ ਜਿਹੜੀ ਇਹ ਘਾਟ ਪੂਰੀ ਕਰ ਦਿੱਤੀ ਜਾਵੇਗੀ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।